ਕੀ ਦਲਾਲ ਕ੍ਰਿਸ਼ਾਨੂ ਨੂੰ CBI ਬਣਾਏਗੀ ਸਰਕਾਰੀ ਗਵਾਹ? ਕ੍ਰਿਸ਼ਾਨੂ ਖੋਲੇਗਾ ਜੱਜ ਮੂਹਰੇ ਕਈ ਅਫਸਰਾਂ ਦੇ ਕੱਚੇ ਚਿੱਠੇ। ਅੱਜ ਇੱਕ ਹੋਰ ਦਰਿਆ ਕੰਢੇ 45 ਕਿੱਲਿਆਂ ਦੇ ਫਾਰਮ ਹਾਊਸ ਤੇ CBI ਦਾ ਵੱਡਾ ਛਾਪਾ। ਭੁੱਲਰ ਦੇ ਰੀਡਰ ਨੇ CBI ਮੂਹਰੇ ਲੈ ਤੇ ਕਿਹੜੇ-ਕਿਹੜੇ ਅਫਸਰਾਂ ਦੇ ਨਾਂ? Pro Punjab TV ਤੇ ਤੁਹਾਡਾ ਸਵਾਗਤ ਹੈ ਤੇ ਮੈਂ ਮਨਦੀਪ ਜੋਤ ਸਿੰਘ। ਸਾਬਕਾ DIGHarcharanSinghBhullar ਹੋਣਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹਰਚਰਨ ਸਿੰਘ ਭੁੱਲਰ ਹੋਣਾਂ ਦੇ ਉੱਪਰ CBI ਦੇ ਵੱਲੋਂ ਸ਼ਿਕੰਜਾ ਲਗਾਤਾਰ ਕੱਸਿਆ ਜਾ ਰਿਹਾ ਹੈ। ਨਿੱਤ ਨਵੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ, ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਇਹ ਜਿਹੜੇ ਨਵੇਂ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ, ਇਹਨਾਂ ਦੇ ਨਾਲ ਤੁਹਾਡੀ ਸਾਂਝ ਪਵਾਵਾਂਗੇ ਔਰ ਹੈਰਾਨੀਜਨਕ ਗੱਲਾਂ ਕਈ ਇਸ ਦੇ ਵਿੱਚ ਸਾਹਮਣੇ ਆਈਆਂ, ਉਹ ਵੀ ਅੱਜ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕਰ ਲੈਂਦੇ ਹਾਂ। ਅੱਜ ਤਕਰੀਬਨ ਡੇਢ ਕੁ ਘੰਟਾ ਪਹਿਲਾਂ, ਜਦੋਂ ਤੱਕ ਤੁਸੀਂ ਇਹ ਰਿਪੋਰਟ ਦੇਖ ਰਹੇ ਹੋਵੋਗੇ ਉਸ ਤੋਂ ਡੇਢ ਦੋ ਘੰਟੇ ਪਹਿਲਾਂ CBI ਦੀਆਂ ਟੀਮਾਂ ਦੁਪਹਿਰ ਤੋਂ ਹੀ ਉਹਨਾਂ ਦੇ ਫਾਰਮ ਹਾਊਸ, ਜੋ ਕਿ ਪਹਿਲਾਂ ਇੱਕ ਫਾਰਮ ਹਾਊਸ ਸੀ ਤੁਸੀਂ ਦੇਖਿਆ ਹੋਊਗਾ ਸਮਰਾਲੇ ਵਾਲਾ ਫਾਰਮ ਹਾਊਸ, ਸਮਰਾਲਾ ਵਾਲਾ ਫਾਰਮ ਹਾਊਸ ਜਿਸ ਦਾ ਨਾਂ ਮਹਿਲ ਫਾਰਮ, ਯਾਨੀ ਕਿ ਆਪਣੇ ਪਿਤਾ ਮਹਿਲ ਸਿੰਘ ਭੁੱਲਰ ਹੋਣਾਂ ਦੇ ਨਾਂ 'ਤੇ ਰੱਖਿਆ ਗਿਆ ਸੀ, ਉਸ ਦੇ ਵਿੱਚ CBI ਦੀਆਂ ਟੀਮਾਂ ਜਾਂਦੀਆਂ ਨੇ, ਜਿੱਥੋਂ ਕਿਹਾ ਜਾਂਦਾ ਮਹਿੰਗੀਆਂ ਬਾਹਰਲੀਆਂ ਸ਼ਰਾਬਾਂ ਵੀ ਮਿਲਦੀਆਂ, ਬਹੁਤ ਸਾਰੇ ਪ੍ਰਾਪਰਟੀ ਦੇ ਡਾਕੂਮੈਂਟ ਵੀ ਮਿਲਦੇ ਆ। ਖੈਰ, ਅੱਜ ਦੀ ਜੇ ਗੱਲ ਕਰ ਲਈਏ ਤਾਂ ਅੱਜ CBI ਦੀਆਂ ਟੀਮਾਂ ਪਹੁੰਚੀਆਂ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਮੰਡ ਸ਼ੇਰਪੁਰ ਦੇ ਵਿੱਚ। ਮੰਡ ਸ਼ੇਰਪੁਰ ਦੇ ਵਿੱਚ 45 ਕਿੱਲਿਆਂ ਦਾ ਫਾਰਮ ਹਾਊਸ ਹੈ ਔਰ ਇਹ ਫਾਰਮ ਹਾਊਸ ਦਾ ਨਾਂ ਭੁੱਲਰ ਫਾਰਮ ਹੈ। ਔਰ ਨਾਲ ਤੁਹਾਨੂੰ ਦੱਸੀਏ ਕਿ ਇਹ ਦਰਿਆ ਦੇ ਬਿਲਕੁਲ ਨਜ਼ਦੀਕ ਬਣਿਆ ਹੋਇਆ, ਜ਼ਮੀਨ ਦੇ ਉੱਪਰ, ਜਿਹੜੀ ਦਰਿਆ ਦੇ ਕੋਲ ਬਿਲਕੁਲ ਜ਼ਮੀਨ ਹੈ ਉੱਤੇ ਇਹ ਬਣਿਆ ਹੋਇਆ 45 ਕਿੱਲਿਆਂ ਦੇ ਵਿੱਚ। ਤੁਸੀਂ ਦੇਖੋ, ਕੋਈ 1 ਕਿੱਲਾ, 2 ਕਿੱਲਾ, 4 ਕਿੱਲਾ ਨਹੀਂ, 45 ਕਿੱਲਿਆਂ ਦੇ ਵਿੱਚ ਬਣਿਆ। ਤਾਂ ਇਸ ਫਾਰਮ ਹਾਊਸ ਦੇ ਵਿੱਚ ਲਗਾਤਾਰ 2 ਤੋਂ 2.5 ਘੰਟੇ ਜਿਹੜਾ CBI ਦੇ ਵੱਡੇ ਅਫਸਰ, ਵੱਡੇ ਅਧਿਕਾਰੀ ਉਹ ਪਹੁੰਚੇ। ਉਹਨਾਂ ਦੇ ਵੱਲੋਂ ਸਾਰੀਆਂ ਚੀਜ਼ਾਂ ਖੰਗਾਲੀਆਂ ਗਈਆਂ, ਬਹੁਤ ਸਾਰੀ ਡਾਕੂਮੈਂਟੇਸ਼ਨ ਦੇਖੀ ਗਈ, ਬਹੁਤ ਸਾਰੇ ਕਿਹਾ ਜਾ ਰਿਹਾ ਕਿ ਉੱਥੋਂ ਕਾਗਜ਼ ਮਿਲੇ ਨੇ, ਪ੍ਰਾਪਰਟੀਆਂ ਦੇ ਕਾਗਜ਼ ਵੀ ਹੋ ਸਕਦੇ ਆ ਔਰ ਹੋਰ ਕਾਗਜ਼ ਵੀ ਜਿਹੜੇ ਆ ਉਹ ਹੋ ਸਕਦੇ ਨੇ। ਤਾਂ ਹੁਣ ਉਹ ਸਾਰੀਆਂ ਚੀਜ਼ਾਂ, ਕਿਉਂਕਿ CBI ਲਗਾਤਾਰ ਇੱਕੋ ਗੱਲ ਕਹਿ ਰਹੀ ਹੈ ਕਿ ਅਸੀਂ ਅਧਿਕਾਰਤ ਤੌਰ 'ਤੇ ਉਦੋਂ ਬੋਲਾਂਗੇ ਜਦੋਂ ਸਾਡੀ ਇਨਵੈਸਟੀਗੇਸ਼ਨ ਮੁਕੰਮਲ ਹੋ ਗਈ, ਪਰ ਜੋ ਜੋ ਖਬਰਾਂ, ਜੋ ਜੋ ਸੋਰਸਸ ਦੇ ਰਾਹੀਂ ਜਾਣਕਾਰੀ ਸਾਨੂੰ ਹਾਸਲ ਹੋ ਰਹੀ ਹੈ, ਉਹ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਕਿਉਂਕਿ ਇਹ ਮਾਮਲਾ ਦੋਸਤੋ ਬਹੁਤ ਵੱਡਾ ਬਣ ਜਾਂਦਾ ਹੈ। ਜਦੋਂ ਤੁਸੀਂ ਇੱਕ ਐਡੇ ਵੱਡੇ ਅਹੁਦੇ 'ਤੇ ਬੈਠੇ ਹੋ, ਐਡੇ ਵੱਡੇ ਰੈਂਕ 'ਤੇ ਤੁਸੀਂ ਬਿਰਾਜਮਾਨ ਹੋ, ਤਾਂ ਤੁਹਾਡੀ ਜ਼ਿੰਮੇਵਾਰੀ ਕਾਨੂੰਨ ਪ੍ਰਤੀ, ਇਨਸਾਫ ਦਿਵਾਉਣ ਪ੍ਰਤੀ ਬਹੁਤ ਵੱਧ ਜਾਂਦੀ ਹੈ।
ਪਰ ਜਦੋਂ ਤੁਸੀਂ ਉਸ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋ, ਜਦੋਂ ਤੁਸੀਂ ਉਸ ਕਾਨੂੰਨ ਨਾਲ ਖਿਲਵਾੜ ਕਰਦੇ ਹੋ, ਤਾਂ ਫਿਰ ਖਬਰ ਦਾ ਵੱਡੀ ਹੋਣਾ ਲਾਜ਼ਮੀ ਹੈ। ਉਹ ਵੀ ਉਦੋਂ ਜਦੋਂ ਤੁਹਾਡੀ ਸਰਵਿਸ, ਤੁਸੀਂ ਦੇਖੋ 1.5 ਕੁ ਸਾਲ ਰਹਿੰਦਾ ਇਹਨਾਂ ਦਾ ਸਰਵਿਸ ਦਾ, ਔਰ ਹੁਣ ਇਹ ਭੰਬਲ ਭੂਸੇ ਦੇ ਵਿੱਚ ਐਸਾ ਅੜੇ ਨੇ ਕਿ ਕਿਹਾ ਜਾ ਰਿਹਾ ਕਿ CBI ਲਗਾਤਾਰ ਪੁਖਤਾ ਰੂਪ ਦੇ ਵਿੱਚ ਲੱਗੀ ਹੋਈ ਆ। ਤੁਸੀਂ ਇਹ ਚੀਜ਼ ਦੇਖੋ, ਸਪੀਡ ਦੇਖੋ। ਅਮੂਮਨ ਤੁਸੀਂ ਮਾਮਲੇ ਦੇਖੇ ਹੋਣਗੇ, ਪਰ ਇੰਨੀ ਸਪੀਡ ਦੇ ਨਾਲ CBI ਦੇ ਵੱਲੋਂ ਰੇਡ ਤੇ ਰੇਡ ਮਾਰਨੀ, ਘਰ ਦੇ ਵਿੱਚ ਵਾਰ-ਵਾਰ ਆਉਣਾ, ਹੋਰ ਜਗ੍ਹਾ ਦੇ ਉੱਪਰ ਵਾਰ-ਵਾਰ ਜਾਣਾ, ਤਾਂ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਕਿੰਨੇ ਤਗੜੇ ਸਬੂਤ CBI ਦੇ ਕੋਲ ਹੋਣਗੇ, ਕਿੰਨੇ ਪੱਕੇ ਪੈਰੀਂ CBI ਇਸ ਮਾਮਲੇ ਦੇ ਵਿੱਚ ਲੱਗੀ ਹੋਈ ਹੈ। ਖਾਸ ਤੌਰ ਤੇ ਕੱਲ੍ਹ ਜੇ ਗੱਲ ਕਰੀਏ ਤਾਂ 2-3 ਘੰਟੇ ਕੱਲ੍ਹ ਵੀ CBI ਦੇ ਅਧਿਕਾਰੀ ਇਹਨਾਂ ਦੀ 40 ਸੈਕਟਰ ਵਾਲੀ ਕੋਠੀ ਦੇ ਵਿੱਚ ਗਏ ਔਰ ਕੱਲ੍ਹ ਵੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਹੋਈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ 2-3 ਕੇਸ ਹੋਰ ਪਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਉਹਨਾਂ ਦੇ ਵਿੱਚੋਂ DA ਦਾ ਕੇਸ, ਡਿਸਪਰਪੋਰਸ਼ਨੇਟ ਐਸਟ, ਉਹ ਤਾਂ ਬਣ ਹੀ ਜਾਂਦਾ ਜਦੋਂ ਇੰਨੀ ਰਕਮ ਮਿਲਣੀ, ਜਦੋਂ ਤੁਸੀਂ CBI, ਜਦੋਂ ਏਜੰਸੀਆਂ ਮੂਹਰੇ ਤੁਸੀਂ ਇਹ ਕਿਹਾ ਹੋਵੇ ਕਿ ਸਾਡੇ ਕੋਲ ਤਾਂ ਜੀ 8-9 ਕੁ ਪ੍ਰਾਪਰਟੀਆਂ, ਪਰ 50 ਪ੍ਰਾਪਰਟੀਆਂ ਦੇ ਤੁਹਾਡੇ ਕੋਲੋਂ ਕਾਗਜ਼ਾਤ ਮਿਲ ਜਾਣ, ਤੁਹਾਡੇ ਕੋਲੋਂ 7.5 ਕਰੋੜ ਦੇ ਕਰੀਬ ਕੈਸ਼ ਮਿਲ ਜੇ, ਤੁਹਾਡੇ ਕੋਲੋਂ ਨਿੱਤ ਸੋਨਾ ਜਿਹੜਾ ਵੱਧਦਾ ਜਾ ਰਿਹਾ ਹੈਗਾ ਉਹ ਮਿਲ ਜੇ, ਕਦੇ ਸੋਨੇ ਦੀ 1.5 ਕਿਲੋ ਕਿਹਾ ਜਾਂਦਾ, ਕਦੇ 2 ਕਿਲੋ ਹੋ ਜਾਂਦਾ, ਲਗਾਤਾਰ ਜੋ ਜੋ ਚੀਜ਼ਾਂ ਮਿਲ ਰਹੀਆਂ, ਤਾਂ ਹੀ ਮੈਂ ਕਹਿ ਰਿਹਾ ਕਿ ਡਿਵੈਲਪਮੈਂਟਸ ਬਹੁਤ ਹੋ ਰਹੀਆਂ ਇਸ ਕੇਸ ਦੇ ਵਿੱਚ। ਔਰ ਜਿਵੇਂ ਕਿ ਪਹਿਲਾਂ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਕੋਈ ਮਾਮਲਾ ਇੰਨਾ ਛੋਟਾ ਨਹੀਂ ਹੈ, ਇਹ ਮਾਮਲਾ ਕੋਈ ਆਹ 7-8 ਕਰੋੜ ਦਾ ਨਹੀਂ ਹੈ, ਇਹ ਮਾਮਲਾ ਪਤਾ ਨਹੀਂ ਕਿੰਨੇ ਕਰੋੜਾਂ ਦਾ ਹੋਣਾ ਹੈਗਾ। ਤੁਸੀਂ ਸੋਚ ਕੇ ਹੈਰਾਨ ਵੀ ਹੋ ਜਾਓਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਸਿਰੇ ਚੜੂਗੀ ਕਿ ਆਹ ਕੀ ਹੋ ਗਿਆ, ਇੰਨੇ ਕਰੋੜ ਰੁਪਏ। ਤਾਂ ਇਹ ਸਾਰਾ ਕੁਝ ਤੁਸੀਂ ਦੇਖੋ ਤਾਂ ਅਸੀਂ ਉੱਥੇ ਗੱਲ ਤੇ ਆਉਣੇ ਆ ਹੁਣ ਕਿ ਜਦੋਂ ਕੱਲ੍ਹ ਇਹਨਾਂ ਦੇ ਘਰ ਦੁਬਾਰਾ ਗਈ CBI ਦੇ ਅਧਿਕਾਰੀ ਗਏ, ਅਫਸਰ ਗਏ, ਉਹਨਾਂ ਦੇ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਪੁੱਛਗਿੱਛ ਕੀਤੀ ਗਈ। ਤੇ ਹੁਣ ਸ਼ੱਕ ਇਹ ਵੀ ਜਤਾਇਆ ਜਾ ਰਿਹਾ, ਜੋ ਚਰਚਾਵਾਂ ਚੱਲ ਰਹੀਆਂ, ਜੋ ਸੋਰਸਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਇਹਨਾਂ ਦੇ ਪਰਿਵਾਰਕ ਮੈਂਬਰ ਵੀ, ਰਿਸ਼ਤੇਦਾਰ ਵੀ, ਨੇੜਲੇ ਸਾਥੀ ਵੀ ਲਪੇਟੇ ਦੇ ਵਿੱਚ ਆਉਣਗੇ, ਸ਼ਿਕੰਜਾ ਕੱਸਿਆ ਜਾ ਸਕਦਾ ਉਹਨਾਂ ਦੇ ਉੱਪਰ, ਇਹ ਵੀ ਚਰਚਾਵਾਂ ਚੱਲ ਰਹੀਆਂ ਨੇ। ਹਾਲਾਂਕਿ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਤੁਹਾਨੂੰ ਕਿ ਅਧਿਕਾਰਿਤ ਤੌਰ ਤੇ ਪੁਸ਼ਟੀ CBI ਉਦੋਂ ਕਰੂ ਜਦੋਂ ਇਨਵੈਸਟੀਗੇਸ਼ਨ ਮੁਕੰਮਲ ਹੋਊਗੀ, ਪਰ ਵਿੱਚ ਵਿੱਚ ਜਿਹੜੀ ਖਬਰ ਨਿਕਲ ਕੇ ਆਉਂਦੀ ਹੈ, ਚਰਚਾਵਾਂ ਆਉਂਦੀਆਂ ਨੇ, ਜਾਣਕਾਰੀਆਂ ਮਿਲਦੀਆਂ, ਸੂਤਰ ਜਿਹੜੇ ਦੱਸਦੇ ਨੇ, ਉਹਨਾਂ ਦੇ ਹਿਸਾਬ ਨਾਲ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ED, ਉਹ ਵੀ ਆਪਣੀ ਪੂਰੀ ਕਮਰ ਕੱਸੀ ਕਰ ਚੁੱਕੀ ਹੈ। ਲਗਾਤਾਰ ED ਦੀ ਐਂਟਰੀ ਕਦੋਂ ਵੀ ਹੋ ਸਕਦੀ ਹੈ। ਔਰ ਦੂਜੇ ਪਾਸੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਹੜੀ ਚੀਜ਼ ਹੋਰ ਮਿਲੀ ਹੈ ਉਹਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਫਲੈਟਾਂ ਦੇ ਡਾਕੂਮੈਂਟ ਮਿਲੇ ਨੇ, ਕਈ ਫਲੈਟਾਂ ਦੇ ਡਾਕੂਮੈਂਟ ਮਿਲੇ ਨੇ ਜਿਹੜੇ ਕਿਰਾਏ 'ਤੇ ਚੜ੍ਹਾਏ ਹੋਏ ਨੇ ਭੁੱਲਰ ਪਰਿਵਾਰ ਨੇ। ਤਾਂ ਉਹ ਕਿਵੇਂ ਬਣ ਗਏ ਇੰਨੇ ਫਲੈਟ?
ਇਹ ਸਾਰੀਆਂ ਚੀਜ਼ਾਂ ਦੋਸਤੋ ਦੇਖਣ ਵਾਲੀਆਂ ਨੇ। ਤਾਂ ਨਾਲ ਤੁਸੀਂ ਇਹ ਦੇਖੋ ਕਿ ਜਦੋਂ ਕੱਲ੍ਹ CBI ਦੇ ਅਫਸਰ ਇਹਨਾਂ ਦੇ ਘਰ ਗਏ, ਰੇਡ ਮਾਰੀ, ਤਾਂ ਉੱਥੋਂ ਇਹ ਜ਼ਾਹਰ ਹੋਇਆ ਕਿ ਡੀਏ ਦਾ ਕੇਸ, ED ਦੀ ਐਂਟਰੀ, ਰਿਸ਼ਤੇਦਾਰਾਂ ਤੋਂ ਪੁੱਛਗਿੱਛ, ਪਰਿਵਾਰਕ ਮੈਂਬਰਾਂ 'ਤੇ ਸ਼ਿਕੰਜਾ, ਇਹ ਸਾਰੀਆਂ ਚੀਜ਼ਾਂ ਲਗਭਗ ਤੈਅ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਡਿਵੈਲਪਮੈਂਟਸ ਇੱਕ ਦੋ ਦਿਨਾਂ 'ਚ ਹੀ ਹੋ ਸਕਦੀਆਂ ਨੇ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇੱਕ ਵੱਡੀ ਅਪਡੇਟ ਆਈ ਹੈ ਇਹ ਕੇਸ ਦੇ ਵਿੱਚ। ਜਿਹੜਾ ਕ੍ਰਿਸ਼ਾਨੂ ਹੈ, ਕ੍ਰਿਸ਼ਾਨੂ ਜਿਹੜਾ ਦਲਾਲ ਜਿਸ ਨੂੰ ਕਿਹਾ ਗਿਆ, ਔਰ CBI ਇਹ ਵੀ ਤਿਆਰੀ ਕਰ ਰਹੀ ਹੈ, ਜੋ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਹੈ, CBI ਇਹ ਵੀ ਪੂਰਾ ਪਲਾਨ ਬਣਾ ਬੈਠੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਲਾਲ ਕ੍ਰਿਸ਼ਾਨੂ ਨੂੰ ਹੀ ਗਵਾਹ ਬਣਾਇਆ ਜਾਏ। ਜਦੋਂ ਗਵਾਹੀ ਦੇਊਗਾ ਤਾਂ ਫਿਰ ਤੁਸੀਂ ਦੇਖੋ ਕਿ ਕਿੰਨੇ ਪਰਦੇ ਚੱਕੇ ਜਾਣਗੇ। ਜੋ ਜੋ ਚੀਜ਼ਾਂ ਉਹ ਇਨਵੈਸਟੀਗੇਸ਼ਨ 'ਚ ਮੰਨਿਆ, ਜਦੋਂ ਜੱਜ ਸਾਹਿਬ ਮੂਹਰੇ ਬੋਲੂਗਾ, ਇਕੱਲੇ ਇਕੱਲੇ ਦਾ ਨਾਂ ਲਊਗਾ, ਕਿਹਦਾ ਕਿਹਦਾ ਨਾਂ ਲੈਂਦਾ, ਤਾਂ ਫਿਰ 164 ਦੇ ਜਿਹੜੇ ਇਕਬਾਲੀਆ ਬਿਆਨ ਹੁੰਦੇ ਨੇ ਉਹ ਉਸਦੇ ਦਰਜ ਜਦੋਂ ਕਰਾਏ ਗਏ ਤਾਂ ਫਿਰ ਵੱਡੇ ਪੜਾਕੇ ਪੈਣਗੇ, ਵੱਡੇ ਲੋਕਾਂ ਦੇ ਨਾਂ ਆਉਣਗੇ। ਇਹ ਸਾਰੀਆਂ ਚਰਚਾਵਾਂ ਆਮ ਚੱਲ ਰਹੀਆਂ ਨੇ। ਇੱਕ ਦੋ ਦਿਨਾਂ ਦੇ ਵਿੱਚ ਹੀ ਦਲਾਲ ਕ੍ਰਿਸ਼ਾਨੂ ਸਰਕਾਰੀ ਗਵਾਹ ਬਣਾ ਲਿਆ ਗਿਆ ਤਾਂ ਫਿਰ ਦੇਖੋ ਕਿਵੇਂ ਭੇਤ ਖੁੱਲ੍ਹਦੇ ਹੈ ਹੋਰ ਅਫਸਰਾਂ ਦੇ, ਹੋਰ ਵੱਡੇ ਬੰਦਿਆਂ ਦੇ, ਹੋਰ ਵੱਡੇ ਲੋਕਾਂ ਦੇ। ਤਾਂ ਇਹ ਸਾਰਿਆਂ ਦੇ ਉੱਪਰ ਨਜ਼ਰ ਜ਼ਰੂਰ ਰਹੂਗੀ। ਪਰ ਇਹ ਸਭ ਤੋਂ ਵੱਡੀ ਅਹਿਮ ਅਪਡੇਟ ਅੱਜ ਤੁਹਾਨੂੰ ਅਸੀਂ ਦੇ ਰਹੇ ਹਾਂ, ਕ੍ਰਿਸ਼ਾਨੂ ਦਲਾਲ ਨੂੰ ਸਰਕਾਰੀ ਗਵਾਹ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ, ਕਿਉਂਕਿ CBI ਕਹਿ ਰਹੀ ਹੈ ਕਿ ਜਦੋਂ 164 ਦੇ ਬਿਆਨ ਇਸ ਦੇ ਲਏ ਗਏ ਜੱਜ ਸਾਹਿਬ ਮੂਹਰੇ ਤਾਂ ਫਿਰ ਇਹ ਕੇਸ ਹੋਰ ਵੀ ਸਟਰੋਂਗ ਹੋ ਜਾਂਦਾ। ਜਿਹੜੀਆਂ ਚੀਜ਼ਾਂ ਉਹ ਇਨਵੈਸਟੀਗੇਸ਼ਨ 'ਚ ਇਕੱਲੇ CBI ਮੂਹਰੇ ਮੰਨਿਆ, ਜਦੋਂ ਇਹ ਚੀਜ਼ਾਂ ਜੱਜ ਮੂਹਰੇ ਜਾ ਕੇ ਅਦਾਲਤ 'ਚ ਦੱਸੂਗਾ, ਕੋਰਟ ਦੀ ਪ੍ਰੋਸੀਡਿੰਗ ਦਾ ਉਹ ਹਿੱਸਾ ਬਣਨਗੀਆਂ, ਕਿਹੜੇ ਕਿਹੜੇ ਨਾਂ ਉਹ ਲੈਂਦਾ, ਕਿੰਨਾ ਕਿੰਨਾ ਦੇ ਨਾਲ ਲਿੰਕ ਰਿਲੇਸ਼ਨ ਸੀ, ਕਿੰਨਾ ਕਿੰਨਾ ਨਾਲ ਉਹ ਗੱਲਬਾਤ ਕਰਦਾ ਸੀ, ਕੀ ਗੱਲਾਂ ਕਰਦਾ ਸੀ, ਕੀ ਕੋਈ ਸੈਟਿੰਗ ਦੀਆਂ ਗੱਲਾਂ ਕਰਦਾ ਸੀ, ਕੀ ਕੋਈ ਸੈਟਲਮੈਂਟ ਕਰਾਉਣ ਦੀਆਂ ਗੱਲਾਂ ਕਰਦਾ ਸੀ, ਕਾਹਦੇ ਲਈ ਗੱਲਾਂ ਕਰਦਾ ਸੀ। ਜਦੋਂ ਇਹ ਸਾਰਾ ਕੁਛ ਕੋਰਟ ਪ੍ਰੋਸੀਡਿੰਗ ਦਾ ਹਿੱਸਾ ਬਣਿਆ, ਜੱਜ ਸਾਹਿਬ ਦੇ ਮੂਹਰੇ ਇਹ ਚੀਜ਼ਾਂ ਆਈਆਂ, ਤਾਂ ਇਹ ਕੇਸ ਹੋਰ ਜ਼ਿਆਦਾ ਪਾਵਰਫੁਲ ਹੋਏਗਾ। ਔਰ ਬਹੁਤ ਸਾਰੇ ਕੇਸਾਂ ਵਿੱਚ ਤੁਸੀਂ ਵੇਖਿਆ ਵੀ ਹੋਊਗਾ, ਅਮੂਮਨ ਤੌਰ 'ਤੇ ਅਜਿਹੇ ਕੇਸਾਂ ਦੇ ਵਿੱਚ ਸਰਕਾਰੀ ਗਵਾਹ ਬਣ ਜਾਂਦੇ ਨੇ ਔਰ ਇਹ ਚੀਜ਼ਾਂ ਆਮ ਹੁੰਦੀਆਂ ਨੇ ਜਦੋਂ ਅਸੀਂ ਇਹੋ ਜਿਹੇ ਕੋਈ ਵੱਡੇ ਕੇਸ ਦੇਖਦੇ ਹਾਂ। ਬਹੁਤ ਸਾਰੇ ਕੇਸ ਪਏ ਨੇ ਹਿਸਟਰੀ 'ਚ, ਤੁਸੀਂ ਚੱਕ ਕੇ ਦੇਖ ਸਕਦੇ ਹੋ। ਹੁਣ ਅਸੀਂ ਆਉਣੇ ਹਾਂ ਲੋਕਰਾਂ 'ਤੇ। ਬੜੀ ਚਰਚਾ ਚੱਲੀ, ਹਰਚਰਨ ਸਿੰਘ ਭੁੱਲਰ ਦੇ ਕੋਲ ਤਾਂ ਲੋਕਰ ਬਹੁਤ ਨੇ ਜੀ, ਪਤਾ ਨਹੀਂ ਕਿੰਨੇ ਨੇ, ਸਾਨੂੰ ਵੀ ਨਹੀਂ ਪਤਾ ਕਿੰਨੇ ਨੇ, ਪਰ ਕਿਹਾ ਜਾ ਰਿਹਾ ਕਿ ਬਹੁਤ ਨੇ।
ਪੂਰੀ ਔਥੈਂਟਿਕ ਗਿਣਤੀ ਤਾਂ ਫਿਰ CBI ਦੇ ਇਨਵੈਸਟੀਗੇਸ਼ਨ ਦੇ ਮੁਕੰਮਲ ਹੋਈ ਉਹੀ ਦੱਸੇਗੀ, ਪਰ ਇੱਕ 9 ਸੈਕਟਰ ਦੇ ਵਿੱਚ HDFC bank ਦੇ ਵਿੱਚ ਕਿਹਾ ਜਾ ਰਿਹਾ, ਸੂਤਰਾਂ ਦੇ ਮੁਤਾਬਕ ਜੋ ਜਾਣਕਾਰੀ ਹਾਸਲ ਹੋਈ ਹੈ ਕਿ ਇੱਕ ਲੋਕਰ ਖੁੱਲ੍ਹਿਆ ਔਰ ਉਸ ਦੇ ਵਿੱਚੋਂ ਸੋਨਾ ਵੀ ਮਿਲਿਆ ਔਰ 50-100 ਗ੍ਰਾਮ ਕਿੰਨਾ ਵੀ ਹੋ ਸਕਦਾ ਹੈਗਾ, ਸੋਨਾ ਜ਼ਰੂਰ ਮਿਲਿਆ, ਪਰ ਨਾਲ ਕਈ ਪ੍ਰਾਪਰਟੀਆਂ ਦੇ, ਕਈ ਫਲੈਟਾਂ ਦੇ ਡਾਕੂਮੈਂਟ ਮਿਲੇ ਨੇ, ਕਾਗਜ਼ ਮਿਲੇ ਨੇ। ਕੀ ਕਰਦੇ ਸੀ ਉਹ ਕਾਗਜ਼ ਉੱਥੇ, ਕਿਹੜੀਆਂ ਪ੍ਰਾਪਰਟੀਆਂ ਨੇ, ਕਿਵੇਂ ਇਹ ਬਣ ਗਈਆਂ, ਇਹ ਸਾਰਾ ਕੁਛ ਪਹਿਲਾ ਲੋਕਰ ਹੀ ਖੁੱਲ੍ਹਿਆ ਔਰ ਪਹਿਲੇ ਲੋਕਰ 'ਚ ਤੁਸੀਂ ਦੇਖੋ ਕਿ ਇੱਕ ਵੱਡੇ ਬੈਂਕ ਦੇ ਲੋਕਰ ਦੇ ਵਿੱਚੋਂ ਕੀ ਕੁਛ ਮਿਲਿਆ। ਆਮ ਤੌਰ 'ਤੇ ਦੋਸਤੋ ਲੋਕਰ ਬੰਦਾ ਕਿਉਂ ਖੁਲ੍ਹਾਉਂਦਾ? ਲੋਕਰ ਤਾਂ ਖੁਲ੍ਹਾਉਂਦਾ ਬੰਦਾ ਜਿਹਨੂੰ ਡਰ ਹੋਵੇ ਚੋਰਾਂ ਤੋਂ ਕਿ ਭਾਈ ਮੇਰੇ ਘਰੇ ਕੋਈ ਅਮਾਊਂਟ ਪਈ ਹੈ, ਘਰੇ ਮੇਰੇ ਡਾਕੂਮੈਂਟ ਪਏ ਨੇ, ਮੇਰੀਆਂ ਰਜਿਸਟਰੀਆਂ ਪਈਆਂ, ਇਹ ਇੱਧਰ ਉੱਧਰ ਨਾ ਹੋ ਜਾਣ, ਮੈਂ ਲੋਕਰ 'ਚ ਰੱਖ ਲੈਂਦਾ, ਸੇਫ ਰਹਿੰਦਾ ਉੱਥੇ। ਪਰ DIG Bhullar ਨੂੰ ਕਿਉਂ, ਸਾਬਕਾ DIG Bhullar ਨੂੰ ਲੋਕਰ ਲੈਣ ਦੀ ਕੀ ਲੋੜ ਪੈ ਗਈ? ਇਹਨਾਂ ਦੇ ਘਰ ਤਾਂ ਚੱਤੋ ਪਹਿਰ ਪੁਲਿਸ ਦਾ ਪਹਿਰਾ ਰਹਿੰਦਾ ਗਾ, ਵੱਡੇ ਅਹੁਦੇ 'ਤੇ ਸੀ, ਇਹਨਾਂ ਦੇ ਘਰ ਕਿਹੜਾ ਚੋਰ ਆ ਜਾਊਗਾ? ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਕੱਲ੍ਹ ਜਦੋਂ ਮਾਲ ਸਿੰਘ ਭੁੱਲਰ ਖੁਦ ਮੁਲਾਕਾਤ ਕਰਨ ਗਏ ਨੇ ਤਾਂ ਉਸ ਸਮੇਂ ਕਿਹਾ ਜਾ ਰਿਹਾ ਕਿ ਉਹ ਇਮੋਸ਼ਨਲੀ ਵੀ ਹੋਏ, ਕਿਉਂਕਿ ਹੋਊਗਾ ਇਮੋਸ਼ਨਲੀ ਤਾਂ ਬੰਦਾ ਜਦੋਂ ਉਹਨਾਂ ਦੇ ਪਿਤਾ ਨੇ ਚੰਗੀ ਇੱਜ਼ਤ ਖੱਟੀ, ਚੰਗਾ ਨਾਂ ਬਣਾਇਆ ਸਪੋਰਟਸ ਦੇ ਖੇਤਰ ਦੇ ਵਿੱਚ, PIP ਗਰਾਊਂਡਾਂ ਨੂੰ ਲੈ ਕੇ, ਜਲੰਧਰ ਨੂੰ ਲੈ ਕੇ ਲਗਾਤਾਰ ਉਹਨਾਂ ਦੀ ਸਿਫਤ ਹੁੰਦੀ ਰਹੀ ਮਾਲ ਸਿੰਘ ਭੁੱਲਰ ਦੀ। ਉੱਥੇ ਜਾ ਕੇ ਕਹਿੰਦੇ ਜਦੋਂ ਦੋ ਪਿਓ ਪੁੱਤ ਮਿਲੇ, ਕਿਉਂਕਿ ਉਹ ਵੀ ਬਜ਼ੁਰਗ ਹੋਏ ਪਏ ਨੇ, ਅਤੇ ਦੋਨਾਂ ਨੇ ਦੁੱਖ ਸੁੱਖ ਸਾਂਝਾ ਕੀਤਾ ਔਰ ਹਿੰਮਤ ਵੀ ਦਿੱਤੀ, ਨਾਲ ਇਹ ਵੀ ਕਿਹਾ ਕਿ ਠੀਕ ਹੈ, ਕੋਈ ਗੱਲ ਨਹੀਂ, ਬੰਦੇ 'ਤੇ ਪੀੜਾਂ ਪੈਂਦੀਆਂ, ਕਰ ਲਾਂਗੇ ਜੋ ਹੋਊਗਾ, ਅੱਗੇ ਕੇਸ ਲੜਾਂਗੇ, ਔਰ ਇਮੋਸ਼ਨਲ ਵੀ ਹੋਏ ਉਹ ਜਾ ਕੇ। ਅਤੇ ਨਾਲ ਹੀ ਦੋਸਤੋ ਤੁਹਾਨੂੰ ਇੱਕ ਗੱਲ ਹੋਰ ਦੱਸੀ ਇਸ ਕੇਸ ਦੇ ਵਿੱਚ, ਜੋ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਰੀਡਰ ਨੇ ਉਹਨਾਂ ਨੂੰ ਵੀ ਬੁਲਾਇਆ ਗਿਆ CBI ਦੇ ਵੱਲੋਂ, ਇੱਕ ਦੋ ਵਾਰ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਹੈ। ਕਿਹਾ ਜਾ ਰਿਹਾ ਕਿ ਉਸ ਰੀਡਰ ਨੇ ਵੀ ਬਹੁਤ ਖੁਲਾਸੇ ਕੀਤੇ ਨੇ ਇਨਵੈਸਟੀਗੇਸ਼ਨ ਦੌਰਾਨ, ਬਹੁਤ ਕੁਝ CBI ਦੇ ਅਫਸਰਾਂ ਨੂੰ ਦੱਸਿਆ, ਕਿਹਦੇ ਕਿਹਦੇ ਨਾਂ ਲਏ ਹੋਣਗੇ, ਕਿਵੇਂ ਕਿਵੇਂ ਕੰਮਾਂ 'ਚ ਨਾਂ ਲਏ ਹੋਣਗੇ, ਇਹ ਸਾਰਾ ਕੁਝ ਤਾਂ ਬਾਅਦ ਦੇ ਵਿੱਚ ਪਤਾ ਲੱਗੂ। ਪਰ ਸੂਤਰਾਂ ਮੁਤਾਬਕ ਰੀਡਰ ਨੇ ਚੰਗੀ ਖਾਸੀ ਡਿਟੇਲ CBI ਨੂੰ ਦੇ ਦਿੱਤੀ ਹੈ, ਜੋ ਕਿ ਉਹ ਵੀ ਆਧਾਰ ਬਣ ਜੂਗੀ ਅੱਗੇ ਕੇਸ ਦਾ। ਇੱਕ ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੇ ਕਮਲਜੀਤ ਸਿੰਘ ਲਾਂਬਾ ਹੋਣਾਂ ਦਾ ਕੱਲ੍ਹ ਤਬਾਦਲਾ ਹੋਇਆ ਹੈਗਾ, ਜਲੰਧਰ ਉਹਨਾਂ ਨੂੰ ਲਾਇਆ ਗਿਆ ਹੈਗਾ। ਕਿਹਾ ਜਾ ਰਿਹਾ ਕਿ ਉਸ ਟਰਾਂਸਫਰ ਨੂੰ ਵੀ, ਹਾਲਾਂਕਿ ਸੋਰਸਸ ਦੱਸ ਰਹੇ ਨੇ, ਅਸੀਂ ਕੋਈ ਇਸ ਦਾ ਕਲੇਮ ਨਹੀਂ ਕਰਦੇ, ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਪਰ ਚਰਚਾਵਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਉਹ ਟਰਾਂਸਫਰ ਵੀ ਇਸ ਕੇਸ ਦੇ ਨਾਲ ਜੋੜ ਕੇ ਉਸ ਟਰਾਂਸਫਰ ਨੂੰ ਦੇਖਿਆ ਜਾ ਰਿਹਾ ਹੈਗਾ। ਔਰ ਨਾਲ ਤੁਹਾਨੂੰ ਦੱਸ ਦਈਏ ਕਿ ਹੋਰ ਰੋਪੜ ਰੇਂਜ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹੇ ਆਉਂਦੇ, ਜਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਹੋਇਆ, ਰੋਪੜ ਹੋਇਆ। ਇਹਨਾਂ ਤਿੰਨ ਜ਼ਿਲ੍ਹਿਆਂ ਦੇ ਅਫਸਰਾਂ ਨੂੰ ਵੀ ਸੰਮਨ ਕਰਨ ਦੇ ਬਾਰੇ ਸੋਚਿਆ ਜਾ ਰਿਹਾ। ਇਹ ਵੀ ਹੋ ਸਕਦਾ ਸੰਮਨ ਕਰ ਦਿੱਤੇ ਗਏ ਹੋਣ, ਔਰ ਇਹ ਹੋਣਾ ਹੀ ਹੈ, ਕਿਉਂਕਿ ਜਦੋਂ DIG, ਜਦੋਂ ਇਹਨਾਂ ਦਾ ਸਾਰਾ ਵੱਡਾ ਅਫਸਰ ਜਿਹਨੂੰ ਇਹ ਜਵਾਬਦੇਹ ਨੇ ਉਹ ਫੜਿਆ ਗਿਆ, ਤਾਂ ਉਹਨਾਂ ਦੇ ਥੱਲੇ ਥੱਲੇ ਜਿਹੜੇ ਅਫਸਰ ਸੀ ਉਹਨਾਂ ਤੋਂ ਪੁੱਛਗਿੱਛ ਹੋਣੀ ਲਾਜ਼ਮੀ ਹੈ, ਉਹਨਾਂ ਤੋਂ ਇਨਕੁਆਇਰੀ ਕਰਨੀ CBI ਦੇ ਵੱਲੋਂ ਇਹ ਇੱਕ ਲਾਜ਼ਮੀ ਹੋ ਜਾਂਦੀ ਹੈ। ਤਾਂ ਅਮੂਮਨ ਤੌਰ 'ਤੇ ਇਹਨਾਂ ਨੂੰ ਵੀ ਸੰਮਨ ਹੀ ਕਿਹਾ ਜਾ ਰਿਹਾ ਕਿ ਜਾਂ ਤਾਂ ਕਰ ਦਿੱਤੀ ਗਈ ਹੋਏਗੀ ਜਾਂ ਇਹ ਕਰ ਦਿੱਤੀ ਜਾਏਗੀ, ਹੋ ਸਕਦੀ ਹੈ ਸਮਨਿੰਗ, ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਤੋਂ ਵੀ ਪੁੱਛਗਿੱਛ ਹੋਏਗੀ। ਇਹ ਵੀ ਗੱਲ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਤਾਂ ਦੋਸਤੋ, ਇੱਕ ਗੱਲ ਹੋਰ ਇਸ ਕੇਸ ਦੇ ਵਿੱਚ ਚੱਲ ਰਹੀ ਹੈ ਕਿ ਬਰਖਾਸਤ ਕਰਨ ਦੀਆਂ ਤਿਆਰੀਆਂ ਸਰਕਾਰ ਕਰ ਰਹੀ ਹੈਗੀ। ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਸਸਪੈਂਡ ਤਾਂ ਕਰ ਦਿੱਤਾ ਗਿਆ, ਬਰਖਾਸਤ ਕਰਨ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ, ਪਰ ਇਹ ਵੀ ਕਿਹਾ ਜਾ ਰਿਹਾ ਕਿ ਬਰਖਾਸਤਗੀ ਇੰਨੀ ਸੌਖੀ ਵੀ ਨਹੀਂ ਹੈ ਕਿਉਂਕਿ ਉਹ IPS ਨੇ। ਪਰ ਦੂਜੇ ਪਾਸੇ ਗੱਲ ਇਹ ਵੀ ਚੱਲ ਰਹੀ ਹੈ ਕਿ 311 ਦਾ ਸੈਕਸ਼ਨ ਜਿਹੜਾ ਹੈਗਾ ਉਹ ਤਾਂ ਸਾਰੇ 'ਤੇ ਲਾਗੂ ਹੋਊਗਾ, ਕਾਨੂੰਨ ਤਾਂ ਸਾਰਿਆਂ ਦੇ ਲਈ ਇੱਕੋ ਜਿਹਾ। 311 ਸੈਕਸ਼ਨ ਦੇ ਵਿੱਚ ਇਹ ਇੱਕ ਪ੍ਰੋਵੀਜ਼ਨ ਹੈ ਕਿ ਤੁਸੀਂ ਸਿਵਲ ਸਰਵੈਂਟ ਨੂੰ ਕੋਈ ਜੇ ਕਿਸੇ ਚੀਜ਼ ਦੇ ਵਿੱਚ ਉਹ ਦੋਸ਼ੀ ਪਾਇਆ ਜਾਂਦਾ, ਕਿਉਂਕਿ ਇਸੇ ਗੱਲ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਕਿ ਦੋਸ਼ੀ ਅਜੇ ਸਾਬਤ ਹੋਣਾ, ਕਿਉਂਕਿ ਅਜੇ CBI ਦੇ ਵੱਲੋਂ ਅਧਿਕਾਰਤ ਤੌਰ 'ਤੇ ਇਸ ਨੂੰ ਲੈ ਕੇ ਬਿਆਨ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਹੋ ਸਕਦਾ ਹੈ ਕਿ ਨਾਲ ਦੀ ਨਾਲ ਬਰਖਾਸਤ ਕਰ ਦਿੱਤਾ ਜਾਏ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ। ਪਰ 311 ਦਾ ਸੈਕਸ਼ਨ ਹੈ, ਇਹ ਪ੍ਰੋਵੀਜ਼ਨ ਦਿੰਦਾ ਕਿ ਤੁਸੀਂ ਕਿਸੇ ਵੀ ਸਿਵਲ ਸਰਵੈਂਟ ਨੂੰ ਬਰਖਾਸਤ ਕਰ ਸਕਦੇ ਹੋ, ਔਰ ਇਸੇ ਦੇ ਉੱਪਰ ਹੁਣ ਸਰਕਾਰ ਚਰਚਾ ਵੀ ਕਰ ਰਹੀ ਹੈ। ਤਾਂ ਇਸ ਕੇਸ ਦੇ ਵਿੱਚ ਹੋਰ ਕੀ ਕੀ ਅੱਗੇ ਅੱਗੇ ਡਿਵੈਲਪਮੈਂਟਸ ਆਉਂਦੀਆਂ ਨੇ, ਉਹ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਇਸ ਦੇ ਬਾਰੇ ਅਸੀਂ ਦੱਸਾਂਗੇ। ਲਗਾਤਾਰ ਜੁੜੇ ਰਹੋ pro punjab tv ਦੇ ਨਾਲ। ਧੰਨਵਾਦ।